ਆਨੰਦ ਵਿਹਾਰ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ of Shri Badrinath. ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾ ਰੂਡਾ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ ਸਾਢੇ ਦਸ ਤੋਂ ਲੈ ਕੇ ਤੇ ਦੋ ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ। ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ।
ਦੋ ਪੈਂਤੀ 'ਤੇ ਆਇਆ ਘਰ, ਦੋ ਢਾਈ ਢਾਈ ਦੋ ਵਜੇ ਪੈਂਤੀ 'ਤੇ ਆ ਕੇ ਮੈਂ ਲਾ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਿਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ, ਫਿਰ ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਿਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜੀ ਪੰਜਾਹ ਕੁ ਹਜ਼ਾਰ ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ ਅਤੇ ਪਲੱਸ ਚਾਂਦੀ ਦੇ ਭਾਂਡੇ ਅਤੇ ਦਸ ਕੁ ਗ੍ਰਾਮ ਸੋਨਾ ਮੈਂ ਉਹਦੇ। ਪੁਲਿਸ ਨੂੰ ਤਾਂ ਇਹੀ ਹੈ ਕਹਿੰਦੇ ਹਾਂ ਕਿ ਬੰਦੇ ਫੜ ਕੇ ਲੱਭੋ ਅਤੇ ਉਹ ਸਾਡਾ ਸਮਾਨ ਦਵਾਓ, ਮਾਲ ਦਵਾਓ, ਹੋਰ ਕੀ ਕਹਿ ਸਕਦੇ।
ਆਪਣੇ ਬਹੂ ਹੋਣਾਂ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ, ਇਹ ਸਮਾਨ ਜਿਹੜਾ ਚੋਰੀ ਹੋਇਆ। ਸ਼ਾਮ ਸੁੰਦਰ ਜੀ ਬਦਰੀਨਾਥ, ਇਹਨਾਂ ਦੇ ਘਰ ਆਏ ਆ, ਜੋ ਵੀ ਚੋਰੀ ਹੋਈ ਆ ਵੇਖਦੇ ਆ ਜੀ, ਹੁਣ ਕੈਮਰੇ ਚੈੱਕ ਕਰ ਰਹੇ ਆ। ਪੰਜਾਹ ਕੁ ਹਜ਼ਾਰ ਰੁਪਇਆ ਨਗਦ ਕਹਿਣ ਡੇ, ਕੋਈ ਸੋਨਾ ਕਹਿਣ ਡੇ ਜੀ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਪਰਚਾ ਦੇ ਦਿੰਦੇ ਆ ਜੀ, ਕੈਮਰੇ ਚੈੱਕ ਕਰਕੇ ਜੇ ਕੋਈ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਲਿਖਾਉਣਗੇ ਪਰਚਾ ਦੇ ਦਾਂਗੇ।
ਆਨੰਦ ਵਿਹਾਰ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ of Shri Badrinath. ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾ ਰੂਡਾ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ ਸਾਢੇ ਦਸ ਤੋਂ ਲੈ ਕੇ ਤੇ ਦੋ ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ। ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ।
ਦੋ ਪੈਂਤੀ 'ਤੇ ਆਇਆ ਘਰ, ਦੋ ਢਾਈ ਢਾਈ ਦੋ ਵਜੇ ਪੈਂਤੀ 'ਤੇ ਆ ਕੇ ਮੈਂ ਲਾ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ। ਫਿਰ ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜੀ ਪੰਜਾਹ ਕੁ ਹਜ਼ਾਰ ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਤੇ ਦਸ ਕੁ ਗ੍ਰਾਮ ਸੋਨਾ ਵਾ ਉਹਦੇ। ਪੁਲਿਸ ਨੂੰ ਤੇ ਅਸੀਂ ਇਹ ਕਹਿੰਦੇ ਹਾਂ ਕਿ ਬੰਦੇ ਫੜ ਕੇ ਲੱਭੋ ਤੇ ਉਹ ਸਾਡਾ ਸਮਾਨ ਦਵਾਓ, ਮਾਲ ਦਵਾਓ, ਹੋਰ ਕੀ ਕਹਿ ਸਕਦੇ।
ਆਪਣੇ ਬਹੂ ਹੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ, ਇਹ ਸਮਾਨ ਜਿਹੜਾ ਚੋਰੀ ਹੋਇਆ। ਸ਼ਾਮ ਸੁੰਦਰ ਜੀ ਬਦਰੀਨਾਥ, ਇਹਨਾਂ ਦੇ ਘਰ ਆਏ ਆ, ਜੋ ਵੀ ਚੋਰੀ ਹੋਈ ਆ ਵੇਖਦੇ ਆ ਜੀ, ਹੁਣ ਕੈਮਰੇ ਚੈੱਕ ਕਰ ਰਹੇ ਆ। ਪੰਜਾਹ ਕੁ ਹਜ਼ਾਰ ਰੁਪਇਆ ਨਗਦ ਕਹਿਣ ਦੇ, ਕੋਈ ਸੋਨਾ ਕਹਿਣ ਦੇ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਪਰਚਾ ਦੇ ਦਿੰਦੇ ਆ ਜੀ, ਕੈਮਰੇ ਚੈੱਕ ਕਰਕੇ ਜੇ ਕੋਈ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਲਿਖਾਉਣਗੇ ਪਰਚਾ ਦੇ ਦਾਂਗੇ।